ਇਹੀ ਪਲੇਟਫਾਰਮ ਆ ਜਿਹੜਾ ਪੰਜਾਬ ਦੀ ਹੱਕਾਂ ਦੀ ਲੜਾਈ ਲੜੂ। ਸਾਡਾ ਏਜੰਡਾ ਔਰ ਸਾਡੇ ਆਗੂਆਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਔਰ ਉਹਨਾਂ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ, ਉਹ ਪੰਥ ਔਰ ਪੰਜਾਬ ਪ੍ਰਵਾਨਿਤ ਹੋਣਗੀਆਂ। ਪੰਜਾਬ ਆਪਦੇ ਆਪ ਨੂੰ ਜੇ ਕਹੀਏ ਕਿ ਲੀਡਰਲੈਸ ਮਹਿਸੂਸ ਕਰ ਰਿਹਾ ਸੀ, ਉਹ ਘਾਟ ਹੁਣ ਪੂਰੀ ਕਰਾਂਗੇ। ਏਜੰਡਾ ਹੀ ਨਹੀਂ ਜਿਹੜੀ ਪਾਰਟੀ ਦਾ ਕੋਈ ਕਲੀਅਰ, ਅਕਾਲੀ ਦਲ ਨੇ ਏਜੰਡਾ ਹੀ ਇੰਨਾ ਡਾਇਲੂਟ ਕਰ ਲਿਆ, ਇੰਨਾ ਪਿੱਛੇ ਪਾ ਲਿਆ, ਉਸ ਤੋਂ ਬਿਨਾਂ ਪਾਰਟੀ ਨਾ ਰਾਜ ਸੱਤਾ 'ਚ ਆ ਸਕਦੀ ਹੈ, ਨਾ ਉਹ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਰਹਿ ਸਕਦੀ। ਤੁਸੀਂ ਕੰਮ ਕਰਕੇ ਦਿਖਾਓ, ਲੋਕ ਤੁਹਾਡੇ ਨਾਲ ਜੁੜਨਗੇ। ਤੁਸੀਂ ਦੂਸਰੇ ਨੂੰ ਨਿੰਦਣ ਤੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਤੇ, ਇਸ ਕਿਸਮ ਦੀ ਗੱਲ ਹੈ ਨਾ, ਤੁਸੀਂ ਇਸ ਤਰ੍ਹਾਂ ਕਿਸੇ ਨੂੰ ਨਾ ਤੁਸੀਂ ਵੱਡੇ ਹੋ ਸਕਦੇ ਹੋ, ਨਾ ਤੁਸੀਂ ਕਿਸੇ ਨੂੰ ਛੋਟਾ ਕਰ ਸਕਦੇ ਹੋ। ਸਾਰਾ ਸੋਸ਼ਲ ਮੀਡੀਆ ਦਾ ਜ਼ੋਰ, ਸਾਰੀਆਂ ਆਪਦੀਆਂ ਸ਼ਕਤੀਆਂ, ਧਨ ਸ਼ਕਤੀ ਬੰਦਿਆਂ ਦੀ ਉਸ ਕੰਮ ਤੇ ਲਾ ਰਹੇ ਆ। ਮੈਂ ਇਸ ਗੱਲ ਨੂੰ ਬੜਾ ਬੁਰਾ ਮੰਨਦਾ ਕਿ ਇਸ ਤਰ੍ਹਾਂ ਦਾ ਦੌਰ ਪੰਜਾਬ ਦਾ, ਇਹ ਵਿਰਾਸਤ ਨਹੀਂ ਹੈ ਪੰਜਾਬ ਦੀ ਕਿ ਪੰਜਾਬ ਨੇ ਕਦੇ ਕਿਸੇ ਦੇ ਕਿਰਦਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਹੋਣ। ਪੰਜਾਬ ਨੇ ਹਮੇਸ਼ਾ ਚੰਗੇ ਕਿਰਦਾਰ ਦੀ ਔਰ ਅਸੂਲਾਂ ਦੀ ਗੱਲ ਦੀ ਰਾਜਨੀਤੀ ਕੀਤੀ ਹੈ। ਸਾਡੇ ਪਾਣੀਆਂ ਤੇ ਗੱਲ ਕਰਨ ਨੂੰ ਤਿਆਰ ਨਹੀਂ, ਸਾਡੀ ਰਾਜਨੀਤੀ ਤੇ ਤਾਂ ਰਾਜਧਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਸਾਡੇ ਹੋਰ ਸਿੱਖਾਂ ਦੀਆਂ ਬੜੀਆਂ ਮੁਸ਼ਕਲਾਂ ਔਰ ਸਾਡੇ ਧਰਮ ਦੇ ਖੇਤਰ 'ਚ ਦਖਲ ਦਿੱਤੇ ਜਾ ਰਹੇ ਨੇ। ਉਹਨਾਂ ਚੀਜ਼ਾਂ ਤੇ ਕੋਈ ਸਾਨੂੰ ਸਾਰਥਕ ਨਤੀਜੇ ਦਿਖਣਗੇ ਤਾਂ ਅਸੀਂ ਗੱਲ ਕਰਾਂਗੇ। ਜੇ ਸਾਡੀਆਂ ਉਹਨਾਂ ਚੀਜ਼ਾਂ ਨੂੰ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ, ਫਿਰ ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਾਂਗੇ ਔਰ ਨਾ ਸਮਝੌਤਾ ਕਰਾਂਗੇ। ਤੁਸੀਂ ਸਾਨੂੰ ਤਕੜੇ ਹੀ ਇੰਨਾ ਕਰ ਦਿਓ, ਅਪੀਲ ਕਰਦੇ ਹਾਂ ਪੰਜਾਬੀਆਂ ਨੂੰ ਕਿ ਸਾਨੂੰ ਕਿਸੇ ਦੇ ਸਹਾਰੇ ਦੀ ਝਾਕਣ ਦੀ ਲੋੜ ਹੀ ਨਾ ਪਵੇ। ਤੁਸੀਂ ਸਾਨੂੰ ਇੰਨਾ ਤਕੜਾ ਕਰ ਦਿਓ ਕਿ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਨ ਦੇ ਸਮਰੱਥ ਹੋਈਏ। ਪੰਜਾਬ ਸਿਰ ਤਕਰੀਬਨ ਔਸਤਨ ਹਰ ਰੋਜ਼ 100 ਕਰੋੜ ਦਾ ਕਰਜ਼ਾ ਚੜ੍ਹ ਰਿਹਾ ਡੇਲੀ।
Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ ਔਰ ਅੱਜ ਸਾਡੇ ਨਾਲ ਇੱਕ ਬਹੁਤ ਖਾਸ ਪਰਸਨੈਲਿਟੀ ਜਨਾਬ ਇਕਬਾਲ ਸਿੰਘ ਝੂੰਦਾ ਜੀ ਸਾਡੇ ਨਾਲ ਹੈ। ਔਰ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ, ਪਹਿਲਾਂ ਸੱਤ ਮੈਂਬਰੀ ਕਮੇਟੀ ਐਲਾਨ ਹੋਈ, ਉਹਦੇ ਵਿੱਚ ਇੱਕ ਨਾਮ ਹੈ ਜ਼ਿਲ੍ਹਾ malerkotla ਦੇ ਵਿੱਚ। ਇੱਕ ਬੜੀ ਮਾਣ ਦੀ ਗੱਲ ਹੈ ਕਿ ਇਹ ਸਾਡੇ ਜ਼ਿਲ੍ਹੇ ਤੋਂ ਇਕਬਾਲ ਜੀ। ਆਪਾਂ ਗੱਲ ਕਰਾਂਗੇ ਸਰਦਾਰ ਜੀ ਦੇ ਨਾਲ ਔਰ ਗੱਲ ਇਹਨਾਂ ਤੋਂ ਪੁੱਛਾਂਗੇ ਪੰਜ ਮੈਂਬਰੀ ਕਮੇਟੀ ਦਾ ਜੋ ਕੰਮਕਾਰ ਹੈ ਕਿਵੇਂ ਚੱਲ ਰਿਹਾ ਔਰ ਕਿਸ ਮਕਸਦ ਨੂੰ ਲੈ ਕੇ ਇਹ ਜੋ ਭਰਤੀ ਬਣੀ। ਔਰ ਗੱਲ ਕਰਦੇ ਹਾਂ ਇਕਬਾਲ ਜੀ ਦਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਮਾਮੂਨ ਜੀ, thank you.
Sir, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਊਂਗਾ ਤੁਹਾਨੂੰ ਕਿ ਸਾਡੇ ਵਾਸਤੇ ਇਸ ਏਰੀਆ ਦੇ ਵਿੱਚ ਜਿਹੜਾ ਹੈਗਾ ਤੁਸੀਂ ਚੁਣੇ ਗਏ ਹੋ ਪੰਜ ਮੈਂਬਰੀ ਕਮੇਟੀ ਦੇ ਵਿੱਚ ਔਰ ਇੱਕ ਬੜੇ ਮਾਣ ਦੀ ਗੱਲ ਹੈ। ਸਰ, ਥੋੜਾ ਦੱਸੋਗੇ ਕਿ ਜਿਹੜਾ ਮਤਲਬ ਭਰਤੀ ਚੱਲੀ ਹੈ, ਕਿਵੇਂ ਮਤਲਬ ਚੱਲ ਰਿਹਾ ਉਹਨਾਂ ਦਾ ਕਨਸੈਪਟ?
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਹੈ ਨਾ ਜਿਹੜਾ, ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਦੀ ਸਿਰਜਣਾ ਹੋਈ ਸੀ ਜਦੋਂ ਸਿੱਖਾਂ ਦੀ ਕੋਈ ਖਾਸ ਤੌਰ ਤੇ ਕੋਈ ਰਾਜਸੀ ਜਮਾਤ ਨਹੀਂ ਸੀ। ਸਿੱਖਾਂ ਦੇ ਮਸਲੇ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਉਹਨਾਂ ਦੀਆਂ ਗੁਰਦੁਆਰਾ ਸਾਹਿਬਾਨ ਦੇ ਮਸਲੇ, ਉਹਨਾਂ ਦੀਆਂ ਪਰੰਪਰਾਵਾਂ, ਸੰਸਥਾਵਾਂ ਦੇ ਮਸਲੇ, ਉਹਦੇ ਲਈ ਇੱਕ ਸਾਡੇ ਬਜ਼ੁਰਗਾਂ ਨੇ ਇੱਕ ਐਸੀ ਜਮਾਤ ਖੜ੍ਹੀ ਕੀਤੀ ਸੀ ਜਿਹੜੀ ਸਿੱਖ ਕੌਮ ਦੀ ਜਿਹੜੀ ਰਹਿਨੁਮਾਈ ਆ ਰਾਜਸੀ ਤੌਰ ਤੇ ਕਰ ਸਕੇ। ਔਰ ਉਹਦਾ ਮਕਸਦ ਸੀ ਜਿਹੜਾ, ਉਹ ਨਿਰੋਲ ਰੂਪ ਵਿੱਚ ਸਿੱਖ ਧਰਮ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ, ਪੰਜਾਬ ਲਈ ਲੜਨਾ ਔਰ ਸੈਕੂਲਰ ਰਹਿ ਕੇ ਧਰਮ ਨਿਰਪੱਖਤਾ ਨਾਲ ਘੱਟ ਗਿਣਤੀਆਂ ਦੀ ਰਾਖੀ ਕਰਨਾ, ਇਹ ਉਹਦੇ ਉਦੇਸ਼ ਸੀ। ਸੋ ਉਹਨਾਂ ਉਦੇਸ਼ਾਂ ਤੋਂ ਪਿਛਲੇ 20-25 ਸਾਲਾਂ 'ਚ ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਅਕਾਲੀ ਦਲ ਨੇ ਸਰਕਾਰਾਂ 'ਚ ਆ ਕੇ ਉਹ ਚੀਜ਼ਾਂ ਨੂੰ ਛੱਡ ਕੇ ਇੰਨੀ ਗਿਰਾਵਟ ਆ ਗਈ ਕਿ ਨਿਰੋਲ ਅਸੀਂ ਸੱਤਾ ਔਰ ਨਿੱਜ ਨੂੰ ਹੀ ਪਹਿਲ ਦੇਣ ਲੱਗੇ। ਸੋ ਉਹ ਜਿਹੜੇ ਮਕਸਦ ਸੀ ਸਾਡੇ, ਉਹਨਾਂ ਤੋਂ ਅਸੀਂ ਦੂਰ ਹੁੰਦੇ ਗਏ ਔਰ ਅਕਾਲੀ ਦਲ ਜਿਹੜਾ ਹੈ ਕਮਜ਼ੋਰ ਹੁੰਦਾ ਗਿਆ। ਔਰ ਉਸ ਤੋਂ ਬਾਅਦ ਫਿਰ ਸ਼੍ਰੀ ਅਕਾਲ ਤਖਤ ਸਾਹਿਬ, ਜੋ ਸਿੱਖ ਕੌਮ ਦੀ ਸਰਵਉੱਚ ਸੰਸਥਾ ਹੈ, ਉਹਨਾਂ ਨੂੰ ਦਖਲ ਦੇਣਾ ਪਿਆ ਔਰ ਉਹਨਾਂ ਨੇ ਆਦੇਸ਼ ਕੀਤੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ, ਉਹ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ। ਇਸ ਲਈ ਕਮੇਟੀ ਬਣਾ ਕੇ, ਨਵੀਂ ਭਰਤੀ ਕਰਕੇ ਨਵੀਂ ਲੀਡਰਸ਼ਿਪ ਹੈ ਜਿਹੜੀ ਪੰਥ ਔਰ ਪੰਜਾਬ ਨੂੰ ਦਿੱਤੀ ਜਾਵੇ। ਸੋ ਉਸ ਦੇ ਤਹਿਤ ਇਹ ਪ੍ਰਕਿਰਿਆ ਅਸੀਂ ਸਾਰੀ ਹੈ ਜਿਹੜੀ ਪੂਰੀ ਕੀਤੀ ਹੈ ਔਰ 15 ਲੱਖ ਦੇ ਕਰੀਬ ਭਰਤੀ ਹੋਈ ਔਰ ਉਸ ਦੇ ਨਾਲ ਨਾਲ ਸਾਰੇ ਡੈਲੀਗੇਟ ਸਰਬ ਸੰਮਤੀਆਂ ਨਾਲ ਔਰ ਲੋਕਾਂ ਦੇ ਅਨੁਸਾਰ ਚੁਣੇ ਗਏ, ਪਬਲਿਕ ਮੀਟਿੰਗਾਂ ਕਰਕੇ ਚੁਣੇ, ਫਿਰ ਪ੍ਰਧਾਨ ਔਰ ਪੰਥਕ ਕੌਂਸਲ ਦੇ ਚੇਅਰਪਰਸਨ ਚੁਣੇ ਗਏ, ਤਾਂ ਕਿ ਉਹ ਜਿਹੜਾ ਕਨਸੈਪਟ ਸੀ ਸਾਡਾ, ਜਿਹੜਾ ਕਿਤੇ ਨਾ ਕਿਤੇ ਕਮਜ਼ੋਰ ਹੋ ਰਿਹਾ ਸੀ, ਉਹਨੂੰ ਦੁਬਾਰਾ ਪੁਨਰ ਸੁਰਜੀਤ ਕੀਤਾ ਅਸੀਂ। ਧਰਮ ਦਾ ਕੁੰਡਾ ਹੈ ਜਿਹੜਾ, ਉਹ ਰਾਜਨੀਤੀ ਤੇ ਰਹੇਗਾ, ਜਿਸ ਦੇ ਤਹਿਤ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਗਈ ਹੈ। ਸੋ ਇਸ ਕਰਕੇ ਇਸ ਢੰਗ ਨਾਲ ਉਹ ਸਾਰਾ ਦੁਬਾਰਾ ਜਿਹੜੀਆਂ ਚੀਜ਼ਾਂ ਤੋਂ ਅਕਾਲੀ ਦਲ ਮੁੱਖ ਮੋੜ ਗਿਆ ਸੀ, ਉਹਨਾਂ ਨੂੰ ਦੁਬਾਰਾ ਲੀਹ ਤੇ ਚਾੜ੍ਹਨ ਲਈ, ਤਾਂ ਕਿ ਪੰਥ ਔਰ ਪੰਜਾਬ ਦਾ ਵਿਸ਼ਵਾਸ ਹਾਸਲ ਕੀਤਾ ਜਾ ਸਕੇ, ਉਸ ਭਾਵਨਾ ਨਾਲ ਇਹ ਪ੍ਰਕਿਰਿਆ ਪੂਰੀ ਹੋਈ ਹੈ।
ਜੀ, ਇੱਕ ਸਰਦਾਰ ਜੀ, ਇੱਥੇ ਗੱਲ ਪੁੱਛੂੰਗਾ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਲੈ ਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਚੱਲੀ ਹੈ ਔਰ ਹੁਣ ਜੋ ਮਤਲਬ ਇੱਕ ਨਵੀਂ ਸੋਚ, ਇੱਕ ਨਵੀਂ ਆਪਾਂ ਗੱਲ ਕਰੀਏ ਕਿ ਲੀਡਰਸ਼ਿਪ ਆਊਗੀ, ਉਹ ਕੀ ਲੱਗਦਾ ਤੁਹਾਨੂੰ ਕਿ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਡਿਵੈਲਪਮੈਂਟ ਵਾਸਤੇ ਕਿੰਨੀ ਕੁ ਸਹਾਈ ਸਿੱਧ ਹੋਊਗੀ?
ਦੇਖੋ, ਸਭ ਨਾਲੋਂ ਪਹਿਲਾਂ ਕਿਸੇ ਵੀ ਪਾਰਟੀ ਦਾ ਏਜੰਡਾ ਹੁੰਦਾ।
ਏਜੰਡਾ ਹੀ ਨਹੀਂ ਜਿਹੜੀ ਪਾਰਟੀ ਦਾ ਕੋਈ ਕਲੀਅਰ। ਅਕਾਲੀ ਦਲ ਨੇ ਏਜੰਡਾ ਹੀ ਇੰਨਾ ਡਾਇਲੂਟ ਕਰ ਲਿਆ, ਇੰਨਾ ਪਿੱਛੇ ਪਾ ਲਿਆ, ਉਸ ਤੋਂ ਬਿਨਾਂ ਪਾਰਟੀ ਨਾ ਰਾਜ ਸੱਤਾ ਚ ਆ ਸਕਦੀ ਹੈ, ਨਾ ਉਹ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਰਹਿ ਸਕਦੀ ਹੈ। ਸੋ ਇਸ ਕਰਕੇ ਅਸੀਂ ਜਿਹੜੀ ਰਾਜਨੀਤੀ ਹੈ, ਉਹ ਸੱਤਾ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਏਜੰਡੇ ਦੀ ਰਾਜਨੀਤੀ ਕਰਾਂਗੇ। ਔਰ ਏਜੰਡੇ ਦੀ ਰਾਜਨੀਤੀ ਕਰਾਂਗੇ, ਉਹਦੇ 'ਚ ਪੰਜਾਬ ਦੇ ਘੱਟ ਗਿਣਤੀਆਂ ਦੇ, ਸਿੱਖਾਂ ਦੇ, ਪੰਥ ਦੇ ਮਸਲੇ ਨੇ ਜਿਹੜੇ, ਉਹਨਾਂ ਦੀ ਗੱਲ ਕਰਾਂਗੇ ਔਰ ਉਹ ਸਾਡਾ ਏਜੰਡਾ ਹੋਊਗਾ। ਉਹਦੇ ਨਾਲ ਲੋਕਾਂ ਨੂੰ ਮਾਨਸਿਕ ਤੌਰ ਤੇ ਮਹਿਸੂਸ ਹੋਊਗਾ ਕਿ ਕੋਈ ਜਮਾਤ ਸਾਡੀ ਪੰਜਾਬ ਦੀ ਪ੍ਰਤੀਨਿਧਤਾ ਕਰਨ ਵਾਲੀ ਅੱਗੇ ਆਈ ਹੈ। ਬਾਕੀ ਸਾਰੀਆਂ ਪਾਰਟੀਆਂ ਸਿਰਫ ਸੱਤਾ ਦੀ ਰਾਜਨੀਤੀ ਕਰ ਰਹੀਆਂ ਨੇ, ਅਸੀਂ ਏਜੰਡੇ ਦੀ ਰਾਜਨੀਤੀ ਕਰਾਂਗੇ। ਸੋ ਇਸ ਕਰਕੇ ਡਿਵੈਲਪਮੈਂਟ ਹੈ ਜਿਹੜੀ, ਕੰਮ ਨੇ, ਭਾਈਚਾਰਕ ਸਾਂਝ ਕਾਇਮ ਰੱਖਣੀ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ, ਇਹ ਤਾਂ ਹਰ ਸਰਕਾਰ ਦੀ ਡਿਊਟੀ। ਨਾਲ ਸਿੱਖ ਧਰਮ ਦਾ ਤਾਂ ਸੰਕਲਪ ਹੀ ਆ। ਸਿੱਖ ਧਰਮ ਦਾ ਜੋ ਬੁਨਿਆਦ ਹੈ, ਉਹ ਸਾਰੀ ਸੈਕੂਲਰਿਜ਼ਮ ਤੋਂ ਖੜੀ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ। ਜਿੱਥੇ ਵੀ ਕਿਸੇ ਵੀ ਜਾਤ ਕੌਮ ਨਾਲ ਵਧੀਕੀ ਹੋਈ ਹੈ, ਉੱਥੇ ਜਾ ਕੇ ਸਿੱਖ ਖੜੇ ਨੇ। ਔਰ ਗੁਰੂ ਸਾਹਿਬ ਦੇ ਉਸ ਦਿਨ ਤੋਂ ਲੈ ਕੇ, ਜੇ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜ਼ਾਲਮ ਕਿਹਾ, ਜਾਬਰ ਕਿਹਾ ਬਾਬਰ ਨੂੰ, ਔਰ ਉਸ ਸਮੇਂ ਜਦੋਂ ਕੋਈ ਬੋਲਦਾ ਵੀ ਨਹੀਂ ਸੀ, ਔਰੰਗਜ਼ੇਬ ਦੇ ਦੌਰ ਦੀ ਗੱਲ ਕਰ ਲਓ ਜਾਂ ਜਿੱਥੇ ਕਿਤੇ ਵੀ ਕੋਈ, ਨਾਲੇ ਸਿੱਖ ਧਰਮ ਦੀ ਜਿਹੜੀ ਲੜਾਈ ਹੈ, ਉਹ ਕਿਸੇ ਰਾਜ ਭਾਗ ਲਈ ਜਾਂ ਜ਼ੋਰੋ ਜ਼ਮੀਨ ਲਈ, ਉਹਨਾਂ ਚੀਜ਼ਾਂ ਲਈ ਨਹੀਂ ਕਦੇ ਲੜੀ ਗਈ। ਨਿਰੋਲ ਮਨੁੱਖਤਾ ਲਈ, ਇਨਸਾਫ ਲਈ ਔਰ ਧਰਮ ਲਈ ਲੜੀ ਗਈ। ਸੋ ਉਸੇ ਕਨਸੈਪਟ ਤੇ ਇਹ ਜਿਹੜਾ ਪਲੇਟਫਾਰਮ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ, ਉਸ ਕਨਸੈਪਟ ਤੇ ਅਸੀਂ ਚੱਲਣਾ ਔਰ ਹਰ ਵਰਗ ਇਸ, ਗੁਰੂ ਕਿਰਪਾ ਕਰੇ ਕੋਈ ਆਉਣ ਵਾਲੇ ਸਮੇਂ 'ਚ ਰਾਜ ਸੱਤਾ ਹਾਸਲ ਹੋਵੇ, ਹਰ ਵਰਗ ਇਸ ਜਿਹੜਾ ਪਲੇਟਫਾਰਮ ਹੈ, ਪਾਰਟੀ ਹੈ, ਉਹਦੇ 'ਚ ਮਾਣ ਮਹਿਸੂਸ ਕਰੂਗਾ। ਜਿਹੜਾ ਭੈ ਰਹਿਤ ਜੀਵਨ ਹੋਊਗਾ ਹਰੇਕ ਦਾ, ਹਰ ਵਰਗ ਨੂੰ ਪੂਰਨ ਰੂਪ ਵਿੱਚ ਸਤਿਕਾਰ ਮਿਲੂਗਾ ਔਰ ਸਮੁੱਚੇ ਪੰਜਾਬੀਆਂ ਦਾ ਜਿਹੜੀ ਇਹ ਪਾਰਟੀ ਹੋਊਗੀ ਔਰ ਸਾਰੇ ਹੀ ਰਲ ਮਿਲ ਕੇ ਇਹਨੂੰ ਤਗੜਾ ਕਰਕੇ ਪੰਜਾਬ ਨੂੰ ਇੱਕ ਸਹੀ ਦਿਸ਼ਾ ਦੇਵਾਂਗੇ।
ਅੱਛਾ, ਇੱਕ ਸਰ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਸਟੇਟਮੈਂਟ ਮੈਂ ਸੁਣ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋਇਆ ਕਿ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਮੇਰੀ ਕਿਰਦਾਰ ਕੁਸ਼ੀ ਹੋ ਸਕਦੀ ਹੈ। ਮਤਲਬ ਇਹਦਾ ਕੀ ਕਾਰਨ ਹੈ? ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਕੋਲ ਵੀ ਬਹੁਤ ਕੁਝ ਹੈ।
ਦੇਖੋ, ਗੱਲ ਇਹ ਹੈ, ਅਸੀਂ ਰਾਜਨੀਤੀ ਨੂੰ ਇੰਨੇ ਨੀਵੇਂ ਪੱਧਰ ਤੇ ਲੈ ਗਏ। ਅਸੀਂ ਇਸ ਦੀ ਬਜਾਏ ਕਿ ਅਸੀਂ ਇਹ ਕਰੀਏ ਕਿ ਅਸੀਂ ਪੰਜਾਬ ਲਈ, ਆਪਦੀ ਕੌਮ ਲਈ, ਸਮਾਜ ਲਈ ਕੀ ਕਰਾਂਗੇ, ਅਸੀਂ ਇੱਕ ਦੂਜੇ ਆਗੂਆਂ ਨੂੰ ਨੀਵਾਂ ਦਿਖਾਉਣ ਤੇ ਸਾਰਾ ਸੋਸ਼ਲ ਮੀਡੀਆ ਦਾ ਜ਼ੋਰ, ਸਾਰੀਆਂ ਆਪਦੀਆਂ ਸ਼ਕਤੀਆਂ, ਧਨ ਸ਼ਕਤੀ ਬੰਦਿਆਂ ਦੀ ਉਸ ਕੰਮ ਤੇ ਲਾ ਰਹੇ ਹਾਂ। ਔਰ ਮੈਂ ਤਾਂ ਇਸ ਗੱਲ ਨੂੰ ਬੜਾ ਬੁਰਾ ਮੰਨਦਾ ਕਿ ਇਸ ਤਰ੍ਹਾਂ ਦਾ ਦੌਰ ਪੰਜਾਬ ਦਾ, ਇਹ ਵਿਰਾਸਤ ਨਹੀਂ ਹੈ ਪੰਜਾਬ ਦੀ ਕਿ ਪੰਜਾਬ ਨੇ ਕਦੇ ਕਿਸੇ ਦੇ ਕਿਰਦਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਹੋਣ। ਪੰਜਾਬ ਨੇ ਹਮੇਸ਼ਾ ਚੰਗੇ ਕਿਰਦਾਰ ਦੀ ਔਰ ਅਸੂਲਾਂ ਦੀ ਗੱਲ ਦੀ ਰਾਜਨੀਤੀ ਕੀਤੀ ਹੈ। ਇਹ ਦੌਰ ਜਿਹੜਾ ਆਇਆ ਹੈ, ਖਾਸ ਤੌਰ ਤੇ ਵੈਸੇ ਤਾਂ ਸਾਰੀਆਂ ਪਾਰਟੀਆਂ 'ਚ ਹੀ ਨਿਘਾਰ ਆਇਆ, ਔਰ ਮੈਂ ਸਮਝਦਾ ਅਕਾਲੀ ਦਲ ਨੂੰ ਉਹਨਾਂ ਚੀਜ਼ਾਂ ਦਾ ਹਿੱਸੇਦਾਰ ਕਦੇ ਵੀ ਨਹੀਂ ਬਣਨਾ ਚਾਹੀਦਾ। ਅਕਾਲੀ ਦਲ ਨੂੰ ਤੁਸੀਂ ਆਪਦੀ ਲਕੀਰ ਵੱਟੀ ਖਿੱਚੋ, ਤੁਸੀਂ ਕੰਮ ਕਰਕੇ ਦਿਖਾਓ, ਲੋਕ ਤੁਹਾਡੇ ਨਾਲ ਜੁੜਨਗੇ। ਤੁਸੀਂ ਦੂਸਰੇ ਨੂੰ ਨਿੰਦਣ ਤੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਤੇ, ਇਸ ਕਿਸਮ ਦੀ ਗੱਲ ਹੈ, ਨਾ ਤੁਸੀਂ ਇਸ ਨਾਲ ਕਿਸੇ ਨੂੰ ਨਾ ਤੁਸੀਂ ਵੱਡੇ ਹੋ ਸਕਦੇ ਹੋ, ਨਾ ਤੁਸੀਂ ਕਿਸੇ ਨੂੰ ਛੋਟਾ ਕਰ ਸਕਦੇ ਹੋ। ਇਹ ਮੈਂ ਸਮਝਦਾ ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜੀ ਇਹ ਪੰਜਾਬ ਦੀ ਰਾਜਨੀਤੀ 'ਚ ਇਸ ਕਿਸਮ ਦਾ ਵਰਤਾਰਾ ਸ਼ੁਰੂ ਹੋ ਰਿਹਾ। ਇਹ ਨਹੀਂ ਹੋਣਾ ਚਾਹੀਦਾ। ਕੋਈ ਵੀ ਕਰੇ, ਮੈਂ ਸਮਝਦਾ ਇਹ ਮੰਦਭਾਗਾ, ਇਹ ਬੰਦ ਹੋਣਾ ਚਾਹੀਦਾ।
ਜੀ, ਔਰ ਸਰ, 2027 ਦੀਆਂ ਅੱਗੇ ਚੋਣਾਂ ਆ ਰਹੀਆਂ ਨੇ, ਵਿਧਾਨ ਸਭਾ ਚੋਣਾਂ, ਉਹਦੇ ਵਿੱਚ ਜੋ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਟੇਟਮੈਂਟ ਦੇ ਰਹੇ ਨੇ ਕਿ ਜੋ ਤੁਹਾਡੇ ਵਾਲਾ ਧੜਾ ਹੈ ਕਿ ਉਹਨਾਂ ਦੀ ਜਿਹੜੀ ਹੈਗੀ ਇੱਕ ਟਾਈ ਅਪ ਹੋ ਸਕਦਾ ਹੈ ਬੀਜੇਪੀ ਦੇ ਨਾਲ, ਇਹਦੇ 'ਚ ਮਤਲਬ ਕਿੰਨੀ ਕੁ ਸੱਚਾਈ ਲੱਗਦੀ ਹੈ ਤੁਹਾਨੂੰ?
ਦੇਖੋ, ਉਹ ਕੀ ਕਹਿੰਦੇ ਨੇ, ਮੈਂ ਕੀ ਉਹਨਾਂ ਦੀ ਗੱਲ ਕਰਨੀ ਆ। ਉਹ ਸਾਰਾ ਹੁਣ ਤੱਕ ਬੀਜੇਪੀ ਨਾਲ ਹੀ ਰਹੇ ਨੇ ਔਰ ਬੀਜੇਪੀ ਤੋਂ ਕੀ ਪ੍ਰਾਪਤ ਕਰਕੇ ਦਿੱਤਾ ਹੈ ਪੰਜਾਬ ਨੂੰ ਔਰ ਪੰਥ ਨੂੰ, ਉਹਦੇ ਵੀ ਵੇਰਵੇ ਦੇ ਦੇਣ ਲੋਕਾਂ ਨੂੰ। ਸਿਰਫ ਸੱਤਾ ਦਾ ਸਮਝੌਤਾ ਕਰਕੇ ਆਪਾਂ ਰਾਜ ਭਾਗ ਹੰਢਾਈ ਗਏ ਆ ਔਰ ਆਪਦੇ ਨਿੱਜਾਂ ਦੀ ਹਿੱਤਾਂ ਦੀ ਪੂਰਤੀ ਕਰਦੇ ਰਹੇ ਆ, ਤੇ ਪੰਥ ਔਰ ਪੰਜਾਬ ਨੂੰ ਕੀ ਮਿਲਿਆ ਉਸ ਸਮਝੌਤੇ 'ਚੋਂ? ਸਾਡਾ ਜਿਹੜਾ ਰਾਜਨੀਤੀ ਦਾ ਮਨੋਰਥ ਹੈ, ਸਾਡਾ ਇਹ ਨਹੀਂ ਹੈ ਕਿ ਅਸੀਂ ਰਾਜ ਸੱਤਾ ਹਾਸਲ ਕਰਨੀ ਹੈ, ਸਾਡਾ ਇਹ ਕਿ ਸਾਡਾ ਏਜੰਡਾ ਤੈਅ ਕਰਨਾ ਸੀ। ਹੁਣ ਦੇਖੋ, ਪਰਸੋਂ ਸਾਡੀ ਮੀਟਿੰਗ ਸੀ, ਸਾਡੇ ਪ੍ਰਧਾਨ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਬਤੌਰ ਅਗਵਾਈ ਕਰਨ ਦੀ ਕਿ ਤੁਸੀਂ ਇੱਕ ਵਿਜ਼ਨ ਡਾਕੂਮੈਂਟ ਬਣਾਉਣਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਵਿੱਖ ਦੀ ਝਲਕ, ਪ੍ਰੋਗਰਾਮਾਂ ਦੀ ਝਲਕ ਔਰ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ, ਸਾਡੇ ਗੋਲ ਟੀਚੇ ਕੀ ਹੋਣਗੇ, ਉਹ ਤੁਸੀਂ ਤੈਅ ਕਰਨੇ ਨੇ। ਸੋ ਉਹਦੇ ਚੋਂ ਉਹ ਅਸੀਂ ਮਹੀਨੇ 'ਚ ਤਿਆਰ ਕਰ ਦਿਆਂਗੇ ਔਰ ਉਹਦੇ ਤੋਂ ਤੁਹਾਨੂੰ ਸਾਡੀਆਂ ਸਾਰੀਆਂ ਭਾਵਨਾਵਾਂ, ਸਾਡਾ ਸੰਕਲਪ, ਸਾਡਾ ਸਿਧਾਂਤ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਔਰ ਅਸੀਂ ਉਸ ਸਿਧਾਂਤ ਤੇ ਪਹਿਰਾ ਦੇਣਾ। ਸਰਕਾਰ ਮਸਲਾ ਨਹੀਂ ਹੈ। ਬੀਜੇਪੀ ਤੋਂ ਅਸੀਂ ਕੀ ਅਸੀਂ ਬੀਜੇਪੀ ਤੋਂ ਕਰ ਲੈਣਾ ਜਾਂ ਕਰਵਾ ਲੈਣਾ ਜਾਂ ਕੀ ਕਰਨਾ ਸੀ। ਸਾਡਾ ਮਸਲਾ ਨਾ ਸਾਡਾ ਕਿਸੇ ਨਾਲ ਵਿਰੋਧ ਹੈ, ਨਾ ਸਾਡੀ ਕਿਸੇ ਨਾਲ ਸਾਂਝ ਹੈ। ਸਾਡਾ ਏਜੰਡਾ ਹੈ। ਇੱਕ ਏਜੰਡਾ ਤੈਅ ਕਰਾਂਗੇ ਪੰਥ ਔਰ ਪੰਜਾਬ ਦਾ, ਔਰ ਉਸ ਏਜੰਡੇ ਤੇ ਜੇ ਕੋਈ ਸਾਡੇ ਨਾਲ ਗੱਲਬਾਤ ਕਰਨ ਨੂੰ, ਸਾਡੇ ਏਜੰਡੇ ਨੂੰ ਮੰਨਣ ਨੂੰ ਤਿਆਰ ਹੋਊਗਾ, ਤਾਂ ਅਸੀਂ ਉਸ ਨਾਲ ਗੱਲ ਕਰਨ 'ਚ ਕੋਈ ਗੁਰੇਜ਼ ਵੀ ਨਹੀਂ ਹੈ। ਜੇ ਸਾਡੇ ਏਜੰਡੇ ਤੇ ਕਿਸੇ ਨੂੰ ਸਹਿਮਤੀ ਨਹੀਂ ਹੈ, ਜੇ ਸਾਡੀਆਂ ਮੰਗਾਂ ਨੇ ਪੰਜਾਬ ਦੀਆਂ, ਸਾਡੇ ਪਾਣੀਆਂ ਤੇ ਗੱਲ ਕਰਨ ਨੂੰ ਤਿਆਰ ਨਹੀਂ, ਸਾਡੀ ਰਾਜਨੀਤੀ ਤੇ ਤਾਂ ਰਾਜਧਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਸਾਡੇ ਹੋਰ ਸਿੱਖਾਂ ਦੀਆਂ ਬੜੀਆਂ ਮੁਸ਼ਕਲਾਂ ਔਰ ਸਾਡੇ ਧਰਮ ਦੇ ਖੇਤਰ 'ਚ ਦਖਲ ਦਿੱਤੇ ਜਾ ਰਹੇ ਨੇ। ਉਹਨਾਂ ਚੀਜ਼ਾਂ ਤੇ ਕੋਈ ਸਾਨੂੰ ਸਾਰਥਕ ਨਤੀਜੇ ਦਿਖਣਗੇ ਤਾਂ ਅਸੀਂ ਗੱਲ ਕਰਾਂਗੇ। ਜੇ ਸਾਡੀਆਂ ਉਹਨਾਂ ਚੀਜ਼ਾਂ ਨੂੰ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ, ਫਿਰ ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਾਂਗੇ ਔਰ ਨਾ ਸਮਝੌਤਾ ਕਰਾਂਗੇ। ਅਸੀਂ ਆਪ ਦੇ ਜਿਹੜਾ ਪੰਥ ਹੈ, ਪੰਜਾਬ ਹੈ, ਸਾਡੀਆਂ ਘੱਟ ਗਿਣਤੀਆਂ ਨੇ, ਜਿਨ੍ਹਾਂ ਦੇ ਮਸਲੇ ਨੇ, ਉਹਨਾਂ ਨੂੰ ਇਕੱਠੇ ਕਰਕੇ ਆਪਦੀ ਲੜਾਈ ਲੜਾਂਗੇ। ਔਰ ਅਸੀਂ ਉਮੀਦ ਵੀ ਇਹੀ ਰੱਖਦੇ ਹਾਂ ਕਿ ਤੁਸੀਂ ਸਾਨੂੰ ਤਕੜੇ ਹੀ ਇੰਨਾ ਕਰ ਦਿਓ, ਅਪੀਲ ਕਰਦੇ ਹਾਂ ਪੰਜਾਬੀਆਂ ਨੂੰ ਕਿ ਸਾਨੂੰ ਕਿਸੇ ਦੇ ਸਹਾਰੇ ਦੀ ਝਾਕਣ ਦੀ ਲੋੜ ਹੀ ਨਾ ਪਵੇ। ਤੁਸੀਂ ਸਾਨੂੰ ਇੰਨਾ ਤਕੜਾ ਕਰ ਦਿਓ ਕਿ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਨ ਦੇ ਸਮਰੱਥ ਹੋਈਏ। ਸੋ ਇਸ ਭਾਵਨਾ ਨਾਲ ਅਸੀਂ ਕੰਮ ਕਰਨਾ।
ਜੀ, ਤੁਸੀਂ ਸਰ ਘੱਟ ਗਿਣਤੀ ਦੀ ਗੱਲ ਕੀਤੀ ਹੈ। ਮੈਂ ਗੱਲ ਕਰਦਾ ਕਿ ਬਹੁਤ ਬੜਾ ਜਿਹੜਾ ਤਬਕਾ ਹੈ ਪੰਜਾਬ ਦੇ ਵਿੱਚ ਪੰਜਾਬੀ ਮੁਸਲਮਾਨਾਂ ਦਾ, ਉਹ ਜੁੜਿਆ ਹੋਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਔਰ ਹੁਣ ਸਰ ਉਧਰਲੇ ਧੜੇ ਤੋਂ ਕੀ ਲੱਗਦਾ ਕਨਵਰਟ ਹੋਣਗੇ ਮੁਸਲਮਾਨ, ਇੱਧਰ ਆਉਣਗੇ? ਔਰ ਕੀ ਮਤਲਬ ਜਿਹੜਾ ਹੈਗਾ ਤੁਸੀਂ ਸੋਚਿਆ ਇਹਨਾਂ ਦੇ ਵਾਸਤੇ, ਕੀ ਸੋਚਿਆ ਜੀ?
ਦੇਖੋ, ਮੁਸਲਿਮ ਸਿੱਖ ਸਾਂਝ ਹੈ ਜਿਹੜੀ, ਹਿੰਦੂ ਸਿੱਖ ਸਾਂਝ ਕਹਿ ਲਓ, ਮੁਸਲਿਮ ਸਿੱਖ ਸਾਂਝ ਕਹਿ ਲਓ, ਹਮੇਸ਼ਾ ਸਿੱਖ ਕੌਮ ਵੱਲੋਂ ਔਰ ਪੰਜਾਬੀ ਪੰਜਾਬ 'ਚ ਬਰਕਰਾਰ ਰਹੀ ਹੈ। ਔਰ ਇਹ ਬਿਲਕੁਲ ਤੁਸੀਂ ਸਹੀ ਕਿਹਾ ਕਿ ਮੁਸਲਿਮ ਭਾਈਚਾਰਾ ਬਹੁਤ ਵੱਡੇ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਕ ਰਿਹਾ ਹੈ। ਜੇ ਉਹ ਪਿੱਛੇ ਹਟੇ ਨੇ ਕਿਤੇ, ਉਹ ਕੋਈ ਭਾਈਚਾਰੇ ਦਾ ਕਸੂਰ ਨਹੀਂ, ਗਲਤੀਆਂ ਅਕਾਲੀ ਦਲ ਦੀਆਂ ਨੇ। ਅਕਾਲੀ ਦਲ ਨੇ ਉਹਨਾਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ ਘੱਟ ਗਿਣਤੀਆਂ ਦੀ ਪਿਛਲੇ ਦੌਰ 'ਚ ਸੱਤਾ ਦੇ ਲਾਲਚ 'ਚ ਆ ਕੇ ਔਰ ਬੀਜੇਪੀ ਦੇ ਸਾਂਝ 'ਚ ਉਹਨਾਂ ਦੇ ਇਹ ਕਹਿ ਲਈਏ ਕਿ ਸੱਤਾ ਭੋਗਣ ਲਈ ਉਹ ਦਰਕਨਾਰ ਕੀਤਾ ਕਈ ਚੀਜ਼ਾਂ ਨੂੰ, ਕਈ ਕੌਮਾਂ ਦੀਆਂ ਭਾਵਨਾਵਾਂ ਨੂੰ, ਪੰਥ ਦੀਆਂ ਭਾਵਨਾਵਾਂ ਨੂੰ ਦਰਕਨਾਰ ਕੀਤਾ, ਤੁਹਾਡੀਆਂ ਨੂੰ ਵੀ ਕੀਤਾ, ਜਿਸ ਕਰਕੇ ਪੰਥ ਵੀ ਪਿੱਛੇ ਹਟ ਗਿਆ, ਤੁਸੀਂ ਵੀ ਪਿੱਛੇ ਹਟ ਗਏ। ਔਰ ਹੁਣ ਉਹਦੀ ਜਿਹੜਾ ਏਜੰਡਾ ਅਸੀਂ ਦੁਬਾਰਾ ਉਹ ਤੈਅ ਕਰਾਂਗੇ। ਔਰ ਕਿਉਂ ਨਹੀਂ ਵਾਪਸ ਮੁੜਨਗੇ? ਜਦੋਂ ਕਿਸੇ ਨੂੰ ਕੋਈ ਆਸ ਦੀ ਕਿਰਨ ਦਿਖਦੀ ਹੈ ਕਿ ਸਾਡੀਆਂ ਭਾਵਨਾਵਾਂ ਦੀ ਪੂਰਤੀ ਇੱਥੋਂ ਹੋਊਗੀ, ਇਹ ਸਾਡੇ ਨਾਲ ਹਮਦਰਦੀ ਨਾਲ ਕੰਮ ਕਰਨਗੇ, ਤਾਂ ਉਹ ਵਾਪਸ ਆਉਣਗੇ, ਕਿਉਂ ਨਹੀਂ ਆਉਣਗੇ?
ਜੀ ਸਰ, ਇੱਕ ਤੁਸੀਂ ਵੀ ਦੇਖਿਆ ਹੋਊਗਾ ਕਿ ਬੜਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ ਇੱਕ ਸਟੇਟਮੈਂਟ, ਛੋਟੇ ਜਿਹੇ ਕਲਿੱਪ ਹੈ ਮਨੀਸ਼ ਸਿਸੋਦੀਆ ਦੀ ਜਿਹਦਾ ਇਹ ਜੋ ਕਹਿ ਰਹੇ ਨੇ ਕਿ ਸੱਤਾ ਹਾਸਲ करेंगे और कुछ भी करेंगे उसके लिए, ਸਾਮ ਦਾਮ ਦੰਡ ਭੇਦ। ਸ਼ਾਇਦ ਤੁਸੀਂ ਵੀ ਦੇਖਿਆ ਹੋਊਗਾ ਕਿ ਉਹ ਕਹਿੰਦਾ ਕੁਝ ਵੀ ਕਰੋ 2027 ਦੀ ਸੱਤਾ ਵਾਸਤੇ ਔਰ 2027 ਦੇ ਵਿੱਚ ਹੀ ਅਸੀਂ ਆਉਣਾ ਹੈ, ਅਸੀਂ ਆਪਣੇ ਆਪ ਨੂੰ ਇੰਟਰੋਡਿਊਸ ਕਰਵਾਉਣਾ, ਮਤਲਬ ਇਸ ਧੜੇ ਨੇ ਇੰਟਰੋਡਿਊਸ ਕਰਵਾਉਣਾ। ਉਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ ਸਰ?
ਬਹੁਤ ਮੰਦਭਾਗੀ ਸਟੇਟਮੈਂਟ ਆ। ਇੱਕ ਉਹ ਲੋਕ ਜਿਹੜੇ ਪੰਜਾਬ ਵਿੱਚ ਸਰਕਾਰ ਚਲਾ ਰਹੇ ਨੇ ਔਰ ਉਹਨਾਂ ਦਾ ਆਗੂ ਇਹ ਗੱਲ ਕਹੇ, ਤਾਂ ਮੈਂ ਸਮਝਦਾ ਇਹ ਤੋਂ ਮੰਦਭਾਗੀ ਗੱਲ ਕੋਈ ਹੋ ਵੀ ਨਹੀਂ ਸਕਦੀ। ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਆ। ਔਰ ਪੰਜਾਬ ਨੇ ਕਦੇ ਧੱਕੇ ਨਾਲ, ਕਦੇ ਮਤਲਬ ਕਿਸੇ, ਜਿਵੇਂ ਜੇ ਆਪਾਂ ਇਹ ਕਹੀਏ ਦੰਡ ਭੇਦ ਜਿਹੜੀਆਂ ਗੱਲਾਂ ਕਰਦੇ ਨੇ, ਇਹਨਾਂ ਚੀਜ਼ਾਂ ਨੂੰ ਪੰਜਾਬ ਨੇ ਕਦੇ ਤਰਜੀਹ ਨਹੀਂ ਦਿੱਤੀ। ਪੰਜਾਬ ਹਮੇਸ਼ਾ ਉਹਨਾਂ ਲੋਕਾਂ ਨਾਲ ਖੜਿਆ ਜੋ ਪੰਜਾਬ ਨਾਲ ਦਿਲੋਂ ਹਮਦਰਦੀ ਰੱਖਦੇ ਨੇ। ਸੋ ਇਹ ਪਾਰਟੀ ਪੰਜਾਬ ਦੇ ਲੋਕ ਮਨਾਂ ਵਿੱਚੋਂ ਲਹਿ ਚੁੱਕੀ ਹੈ ਔਰ ਲੋਕ ਪੰਜਾਬ ਦੇ ਮਹਿਸੂਸ ਕਰਨ ਲੱਗ ਗਏ ਔਰ ਇਹਨਾਂ ਨੇ ਇਸ ਗੱਲ ਦੇ ਪ੍ਰਮਾਣ ਵੀ ਦਿੱਤੇ ਕਿ ਇਹ ਪਾਰਟੀ ਨਿਰੋਲ ਰੂਪ ਵਿੱਚ ਪੰਜਾਬ ਨੂੰ ਲੁੱਟਣ ਆਈ ਹੈ ਔਰ ਲੁੱਟ ਕੇ ਸਾਰਾ ਪੈਸਾ ਪੰਜਾਬ ਦਾ ਦਿੱਲੀ ਜਾ ਰਿਹਾ। ਔਰ ਅਜੇ ਲੈਂਡ ਪੂਲਿੰਗ ਜਿਹੜੀ ਸਕੀਮ ਲਿਆਂਦੀ ਸੀ, ਇਹ ਨਿਰੋਲ ਰੂਪ ਵਿੱਚ ਪੰਜਾਬ ਦਾ ਸਾਰਾ ਸਰਮਾਇਆ ਲੁੱਟ ਕੇ ਔਰ ਆਮ ਆਦਮੀ ਪਾਰਟੀ ਨੂੰ 2 ਨੰਬਰ ਵਿੱਚ ਔਰ ਉਹਨਾਂ ਦੇ ਆਕਾਵਾਂ ਨੂੰ ਖੁਸ਼ ਕਰਨ ਲਈ ਸੀ। ਠੀਕ ਹੈ, ਪੰਜਾਬ ਨੇ ਝੱਲੀ ਨਹੀਂ ਉਹ ਗੱਲ ਜੀ। ਐਡਾ ਪ੍ਰੈਸ਼ਰ ਬਣ ਗਿਆ ਕਿ ਜਿਹੜੀ ਪਾਲਿਸੀ ਆ ਵਾਪਸ ਲੈਣੀ ਪਈ। ਹੁਣ ਰੇਤੇ ਦੀ ਗੱਲ ਇਹ ਕਰਦੇ ਹੁੰਦੇ ਸੀ, ਸ਼ਰਾਬ ਚੋਂ ਇੰਨੇ ਪੈਸੇ ਲਿਆਵਾਂਗੇ, ਕਿੱਥੇ ਨੇ ਜੀ ਉਹ ਪੈਸੇ ਪੰਜਾਬ ਦੇ? ਪੰਜਾਬ ਸਿਰ ਤਕਰੀਬਨ ਔਸਤਨ ਹਰ ਰੋਜ਼ 100 ਕਰੋੜ ਦਾ ਕਰਜ਼ਾ ਚੜ੍ਹ ਰਿਹਾ ਡੇਲੀ। ਸੋ ਇਸ ਕਰਕੇ ਇਸ ਪਾਰਟੀ ਨੇ ਪੰਜਾਬ ਬਰਬਾਦ ਕਰਤਾ ਔਰ ਪੰਜਾਬ ਅੱਜ ਸਾਰੀਆਂ ਚੀਜ਼ਾਂ ਸਮਝ ਚੁੱਕਿਆ ਔਰ ਇਹ ਇਹਨਾਂ ਦੀ ਫਰਸਟ੍ਰੇਸ਼ਨ ਹੈ, ਨਿਰਾਸ਼ਤਾ ਹੈ, ਭਟਕੇ ਹੋਏ ਨੇ, ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ। ਔਰ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੰਦਾ ਬੋਲਣ ਲੱਗ ਜਾਂਦਾ ਨਾ ਜੀ ਕੋਈ ਆਗੂ, ਫਿਰ ਉਹ ਅੰਤ ਤੈਅ ਹੀ ਹੁੰਦਾ।
ਜੀ, ਔਰ ਸਰ, ਕੰਕਲੂਡ ਕਰਨ ਤੋਂ ਪਹਿਲਾਂ ਮੈਂ ਇੱਕ ਅਪੀਲ ਲਵਾਂਗਾ ਪੰਜਾਬ ਤੇ ਪੰਜਾਬੀਆਂ ਵਾਸਤੇ ਤੁਹਾਡੇ, ਕੀ ਕਹਿਣਾ ਚਾਹੋਗੇ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਖਾਸ ਤੌਰ ਦੇ ਉੱਪਰ ਆਪਣੇ ਸਮਰਥਨ ਦੇ ਲਈ 2027 ਦੇ ਵਿੱਚ, ਕਿਉਂਕਿ ਹਰੇਕ ਹਲਕੇ ਤੋਂ ਤੁਸੀਂ ਵੀ ਆਪਣਾ ਇੱਕ ਕੈਂਡੀਡੇਟ ਦਓਗੇ, ਤੁਹਾਡੀ ਅਪੀਲ ਸਰ।
ਦੇਖੋ, ਮੈਂ ਤਾਂ ਇਹੀ ਕਹਿਣਾ ਵੀ ਪੰਜਾਬ ਦੀ ਬਹੁਤ ਉੱਚੀ ਔਰ ਸੁੱਚੀ ਵਿਰਾਸਤ ਹੈ। ਇਹ ਉਹ ਧਰਤੀ ਹੈ ਜਿੱਥੇ ਗੁਰੂ ਮਹਾਰਾਜ ਨੇ ਬਹੁਤ ਵੱਡੇ ਇਤਿਹਾਸ ਸਿਰਜੇ ਨੇ, ਕੁਰਬਾਨੀਆਂ ਸ਼ਹਾਦਤਾਂ ਦਾ ਇਤਿਹਾਸ ਹੈ ਪੰਜਾਬ ਦਾ। ਇਸ ਕਰਕੇ ਪੰਜਾਬ ਨੂੰ, ਸਾਡੀ ਉਸ ਵਿਰਾਸਤ ਨੂੰ ਕੌਣ ਕਾਇਮ ਰੱਖ ਸਕਦਾ? ਸਾਡੀਆਂ ਉਹਨਾਂ ਪਰੰਪਰਾਵਾਂ ਨੂੰ, ਸਾਡੀਆਂ ਸੰਸਥਾਵਾਂ ਦੀ ਰਾਖੀ ਕੌਣ ਕਰ ਸਕਦਾ? ਪੰਜਾਬ ਵਿੱਚ ਕੌਣ ਭੈ ਰਹਿਤ ਜੀਵਨ ਦੇ ਸਕਦਾ? ਕਿਹੜੀ ਪਾਰਟੀ ਹੈ ਜਿਹੜੀ ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਉਹ ਸੱਤਾ ਲਈ ਨਹੀਂ ਲੜ ਰਹੀ, ਉਹ ਸਾਡੇ ਲਈ ਲੜ ਰਹੀ ਹੈ, ਸਾਡੇ ਹੱਕਾਂ ਲਈ ਮਰ ਰਹੀ ਹੈ? ਮੇਰਾ ਖਿਆਲ ਹੈ ਇਹ ਜਿਹੜਾ ਪਲੇਟਫਾਰਮ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਤੌਰ ਪ੍ਰਧਾਨ ਅਗਵਾਈ ਔਰ ਬੀਬਾ ਸਤਵੰਤ ਕੌਰ ਜੀ, ਜਿਹਨਾਂ ਨੂੰ ਅਸੀਂ ਪੰਥਕ ਕੌਂਸਲ ਦੇ ਚੇਅਰਪਰਸਨ ਚੁਣਿਆ, ਉਹਨਾਂ ਦੀ ਅਗਵਾਈ 'ਚ ਬਣਿਆ, ਇਹੀ ਪਲੇਟਫਾਰਮ ਹੈ ਜਿਹੜਾ ਪੰਜਾਬ ਦੀ ਹੱਕਾਂ ਦੀ ਲੜਾਈ ਲੜੂਗਾ। ਔਰ ਅਸੀਂ ਉਮੀਦ ਰੱਖਦੇ ਹਾਂ ਕਿ ਸਾਡਾ ਏਜੰਡਾ ਔਰ ਸਾਡੇ ਆਗੂਆਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਔਰ ਉਹਨਾਂ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ, ਉਹ ਪੰਥ ਔਰ ਪੰਜਾਬ ਪ੍ਰਵਾਨਿਤ ਹੋਣਗੀਆਂ ਔਰ ਉਮੀਦ ਕਰਦਾ ਕਿ ਸਮੁੱਚਾ ਪੰਜਾਬ ਉਹਨਾਂ ਨੂੰ ਸਹਿਯੋਗ ਕਰੇਗਾ। ਔਰ ਜਿਸ ਤਰ੍ਹਾਂ ਦੀਆਂ ਪੰਜਾਬ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਪੰਜਾਬ ਆਪਦੇ ਆਪ ਨੂੰ ਜੇ ਕਹੀਏ ਕਿ ਲੀਡਰਲੈਸ ਮਹਿਸੂਸ ਕਰ ਰਿਹਾ ਸੀ, ਉਹ ਘਾਟ ਹੁਣ ਪੂਰੀ ਕਰਾਂਗੇ ਔਰ ਚੰਗੇ ਪ੍ਰੋਗਰਾਮ ਪੰਜਾਬ ਲਈ ਔਰ ਪੰਥ ਲਈ, ਸਾਰਿਆਂ ਨੂੰ, ਪੰਜਾਬੀਆਂ ਲਈ ਦੇਵਾਂਗੇ। ਔਰ ਉਮੀਦ ਕਰਦੇ ਹਾਂ ਕਿ ਪੰਜਾਬ ਇਸ ਗੱਲ ਨੂੰ ਸਮਝ ਕੇ ਸਾਨੂੰ ਸਾਥ ਦੇਵੇਗਾ। ਜਿੱਥੇ ਹੋਰ ਤਜਰਬੇ ਕਰ ਕਰਕੇ ਪੰਜਾਬ ਫੇਲ ਹੋਇਆ, ਇਸ ਵਾਰ ਕਿਰਪਾ ਕਰਕੇ ਇੱਕ ਮੌਕਾ ਇਸ ਪਲੇਟਫਾਰਮ ਨੂੰ ਦੇਣ, ਜਿਹੜਾ ਧਰਮ ਦੀ ਆੜ ਹੇਠ ਨਿਕਲਿਆ ਔਰ ਧਰਮ ਦੇ ਆਸ਼ੇ ਅਨੁਸਾਰ ਹੀ ਕੰਮ ਕਰੂਗਾ। ਮੈਂ ਇਸ ਗੱਲ ਦਾ ਸਮੁੱਚੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਣਾ ਔਰ ਉਮੀਦ ਵੀ ਰੱਖਦਾ ਕਿ ਉਹ ਸਾਡੀ ਇਸ ਅਪੀਲ ਨੂੰ ਔਰ ਇਸ ਪਲੇਟਫਾਰਮ ਨੂੰ ਕਾਮਯਾਬ ਕੰਮ ਕਰਨ ਵਿੱਚ ਆਪਣਾ ਰੋਲ ਨਿਭਾਉਣਗੇ।
ਸਰ, ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਿਜ਼ੀ ਸ਼ਡਿਊਲ ਹੈ ਤੁਹਾਡਾ, ਬਹੁਤ ਬਿਜ਼ੀ ਹੋ, ਸਾਨੂੰ ਵੀ ਜਿੰਨਾ ਕੁ ਸਮਾਂ ਦੇ ਪਾਏ ਉਹਦੇ ਲਈ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰ ਮੈਂ ਗੱਲਬਾਤ ਤੁਹਾਡੇ ਨਾਲ ਕਰਦੇ ਰਹਾਂਗੇ ਜੀ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਮਾਮੂਨ ਜੀ, thank you ਜੀ, ਬਹੁਤ ਬਹੁਤ ਮਿਹਰਬਾਨੀ।
Thank you sir. ਆਪਾਂ ਗੱਲ ਕਰ ਰਹੇ ਸੀ ਸਰਦਾਰ ਇਕਬਾਲ ਸਿੰਘ ਝੂੰਦਾ ਜੀ ਦੇ ਨਾਲ ਔਰ ਜਿਨ੍ਹਾਂ ਨੇ ਬੜੇ ਬੇਬਾਕ ਲਹਿਜੇ ਦੇ ਵਿੱਚ ਦੱਸਿਆ ਔਰ ਜੋ ਇਹਨਾਂ ਨੇ ਗੱਲ ਕਹੀ ਹੈ, ਮੇਰੇ ਖਿਆਲ ਦੇ ਵਿੱਚ ਉਹ ਦਿਲ ਤੱਕ ਪਹੁੰਚਣ ਵਾਲੀ ਗੱਲ ਹੈ। ਤੁਸੀਂ ਵੀ ਦੇਖਿਆ ਹੋਵੇਗਾ ਕਿ ਜੋ ਇਹਨਾਂ ਨੇ ਗੱਲਾਂ ਕੀਤੀਆਂ, ਪੰਜਾਬ ਤੇ ਪੰਜਾਬੀਅਤ ਨੂੰ ਲੈ ਕੇ ਹੀ ਗੱਲਾਂ ਕੀਤੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬੀ ਕਿੰਨਾ ਕੁ ਸਰਾਹੁੰਦੇ ਨੇ ਇਸ ਪਲੇਟਫਾਰਮ ਨੂੰ, ਇਹ ਦੇਖਣਾ ਹੋਏਗਾ। Till then, thank you, thank you very much.